ਜਿਵੇਂ ਕਿ ਇੱਕ ਕਹਾਵਤ ਬਣੀ ਹੈ, ਬਾਂਦਰ ਕਿਆ ਜਾਣੇ ਅਦਰਕ ਦਾ ਸਵਾਦ, ਉਹ ਵਾਲੀ ਗੱਲ ਹੀ ਭਗਵੰਤ ਮਾਨ ਤੇ ਢੁਕਦੀ ਹੈ। ਅੱਜ ਮੁੱਖ ਮੰਤਰੀ ਹੋਣ ਦੇ ਨਾਤੇ ਅੱਜ ਇਸ ਨੂੰ ਪਤਾ ਲੱਗਦਾ ਹੈ ਕਿ ਕਿਵੇਂ ਕਿਸੇ ਨਾਲ ਮਜ਼ਾਕ ਕਰੀਦਾ ਹੁੰਦਾ ਹੈਗਾ, ਕਿਵੇਂ ਮੁਕਾਬਲੇ ਹੋ ਰਹੇ ਪੁਲਿਸ ਦੇ ਗੈਂਗਸਟਰਾਂ ਦੇ ਨਾਲ। ਅਤੇ ਅੱਜ ਕੋਈ ਵੀ ਕਿਸੇ ਦੀ ਸਿਕਿਉਰਿਟੀ ਹੀ ਨਹੀਂ ਹੈਗੀ, ਕੋਈ ਵੀ ਕਿਸੇ ਨੂੰ ਵੀ ਕਿਸੇ ਸਮੇਂ ਗੋਲੀ ਮਾਰ ਦਿੰਦਾ ਹੈ। ਜਿਹਦੇ ਵਿੱਚ ਇਨਕਮ ਦਾ ਸੋਰਸ ਸੈਂਟਰ ਸਰਕਾਰ ਨੇ ਵੀ ਆਪਣਾ ਵਧਾ ਲਿਆ ਹੈ। ਉਹ ਕਹਿੰਦੀ ਮੈਂ ਆਈ ਸੀ, ਆਈ ਸੀ, ਆਈ ਸੀ ਤੋਂ ਬੋਲਦੀ ਹਾਂ। ਇਹ ਭਗਵੰਤ ਮਗਰੋਂ ਜਵਾਬ ਦਿੰਦਾ, ਆਈ ਸੀ, ਆਈ ਸੀ, ਕੋਈ ਆਇਆ ਤਾਂ ਹੈ ਨਹੀਂ ਮੇਰੀ, ਕਹਿੰਦਾ ਭੂਆ ਜ਼ਰੂਰ ਆਈ ਸੀ। ਇਹ ਜਾਣੇ ਕਿ ਹਰ ਇੱਕ ਨੂੰ ਹੀ ਪਹਿਲਾਂ ਤੋਂ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਮੰਦਰ ਸਿੰਘ ਸਿੱਧੂ, ਪ੍ਰਧਾਨ Tringle Party Of Punjab, ਜਿਹੜੀ ਕਿ ਹਮੇਸ਼ਾ ਹੀ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਫਾਲੋ ਕਰਦੀ ਹੈ, ਕਿਸਾਨਾਂ ਦੀ, ਮਜ਼ਦੂਰਾਂ ਦੀ ਅਤੇ ਛੋਟੇ ਦੁਕਾਨਦਾਰਾਂ ਦੀ ਗੱਲ ਕਰਦੀ ਹੈ। ਅੱਜ ਸਾਡਾ ਵਿਸ਼ਾ ਸਾਡੇ ਦੇਸ਼ ਦੇ ਬਾਰੇ ਦੇ ਵਿੱਚ ਹੈ, ਕਿਉਂਕਿ ਸੈਂਟਰ ਗੌਰਮੈਂਟ ਦੇ ਕੋਲ ਜਿਹੜੇ ਮਹਿਕਮੇ ਹੁੰਦੇ ਸੀਗੇ ਉਹ ਬਹੁਤ ਘੱਟ ਹੁੰਦੇ ਸੀ। ਜਿਵੇਂ ਕਿ ਸੈਂਟਰ ਗੌਰਮੈਂਟ ਦੇ ਕੋਲ ਵਿਦੇਸ਼ ਮੰਤਰਾਲਾ ਹੁੰਦਾ ਸੀ, ਦੂਜਾ ਰੇਲਵੇ ਵਿਭਾਗ ਹੁੰਦਾ ਸੀ, ਤੀਜਾ ਡਾਕ ਵਿਭਾਗ ਅਤੇ ਚੌਥਾ ਜਿਹਦੇ ਵਿੱਚ ਮਿਲਟਰੀ, ਏਅਰ ਫੋਰਸ ਅਤੇ ਨੇਵੀ ਆ ਜਾਂਦੀ ਹੈਗੀ ਆ। ਇਹ ਚਾਰ ਮਹਿਕਮੇ ਸੈਂਟਰ ਸਰਕਾਰ ਦੇ ਕੋਲ ਹੁੰਦੇ ਸੀ। ਇਹਨਾਂ ਨੇ ਹੌਲੀ ਹੌਲੀ ਆਪਣਾ ਦਾਇਰਾ ਵਧਾਉਣਾ ਸ਼ੁਰੂ ਕੀਤਾ।
ਸੂਬਿਆਂ ਤੋਂ ਬਹੁਤ ਸਾਰੇ ਸੈਂਟਰ ਨੇ ਅਧਿਕਾਰ ਵੀ ਖੋਹ ਲਏ ਹਨ। ਇਹਨਾਂ ਨੇ ਆਪਣਾ ਦਾਇਰਾ ਵਧਾ ਲਿਆ ਹੈ, ਸਟੇਟਾਂ ਦਾ ਦਾਇਰਾ ਘਟਾ ਦਿੱਤਾ ਹੈ, ਜਿਹਦੇ ਵਿੱਚ ਸਿੱਧੀ ਦਖਲਅੰਦਾਜ਼ੀ ਸੈਂਟਰ ਦੀ ਸੂਬਿਆਂ ਦੇ ਵਿੱਚ ਕਾਫੀ ਦੇਰ ਤੋਂ ਹੋ ਚੁੱਕੀ ਹੈ, ਜਿਹਦੇ ਵਿੱਚ ਇਨਕਮ ਦਾ ਸੋਰਸ ਸੈਂਟਰ ਸਰਕਾਰ ਨੇ ਵੀ ਆਪਣਾ ਵਧਾ ਲਿਆ ਹੈ। ਕਿਉਂਕਿ ਅਸੀਂ ਅੱਜ ਗੱਲ ਕਰੀਏ ਸਟੇਟ ਦੀ, ਪੰਜਾਬ ਦੀ, ਜਿਹਦੇ ਵਿੱਚ 117 MLA ਜਾਂ ਜਿਹਨੂੰ ਆਪਾਂ ਮੰਤਰੀ ਕਹਿ ਦਿੰਦੇ ਹੈਗੇ ਆ, ਮੰਨ ਲਓ 117 ਮੰਤਰੀ, MLA ਵਿਧਾਇਕ ਜਿਹੜੇ ਜਿੱਤ ਕੇ ਆਉਂਦੇ ਹਨ ਵਿਧਾਨ ਸਭਾ ਦੇ, 117 ਹਨ। ਮੰਤਰੀਆਂ ਦਾ ਇੱਕ ਮੁੱਖ ਮੰਤਰੀ ਹੁੰਦਾ ਹੈਗਾ ਅਤੇ ਸਾਰੇ ਸੂਬਿਆਂ ਦੇ ਜਿੰਨੇ ਵੀ ਮੁੱਖ ਮੰਤਰੀ ਹੁੰਦੇ ਹੈਗੇ ਆ, ਉਹਨਾਂ ਦਾ ਇੱਕ ਪ੍ਰਧਾਨ ਮੰਤਰੀ ਹੁੰਦਾ ਹੈ। ਜਿਵੇਂ ਕਿ ਪਹਿਲਾਂ ਕਾਂਗਰਸ ਸੱਤਾ ਦੇ ਵਿੱਚ ਸੀਗੀ, ਉਹ ਵੀ ਅਕਸਰ ਇਹੀ ਚਾਹੁੰਦੀ ਸੀ ਬਈ ਦੇਸ਼ ਦੇ ਵਿੱਚ ਸਾਰੇ ਸੂਬਿਆਂ ਦੇ ਵਿੱਚ ਕਾਂਗਰਸ ਦੀ ਸਰਕਾਰ ਬਣੇ, ਤਾਂ ਜੋ ਸਟੇਟਾਂ ਦੇ ਵਿੱਚ ਮੁੱਖ ਮੰਤਰੀਆਂ ਨੂੰ ਆਪਣੇ ਤਰੀਕੇ ਦੇ ਨਾਲ ਕੰਮ ਕਰਵਾ ਸਕੇ। ਇਸੇ ਤਰ੍ਹਾਂ ਹੀ ਭਾਜਪਾ ਦੀ ਵੀ ਇਹੋ ਹੀ ਨੀਤੀ ਹੈ, ਉਹ ਵੀ ਇਹੀ ਚਾਹੁੰਦੀ ਹੈ ਪੂਰੇ ਇੰਡੀਆ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਹੀ ਸਰਕਾਰ ਬਣੇ, ਮੁੱਖ ਮੰਤਰੀ ਬਣਨ, ਤਾਂ ਜੋ ਅਸੀਂ ਆਪਣੀ ਮਨਮਰਜ਼ੀ ਕਰ ਸਕੀਏ। ਅੱਜ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਜਿਹਦੇ ਵਿੱਚ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਹਨ। ਜਿਵੇਂ ਕਿ ਇੱਕ ਕਹਾਵਤ ਬਣੀ ਹੈ, ਬਾਂਦਰ ਕਿਆ ਜਾਣੇ ਅਦਰਕ ਦਾ ਸਵਾਦ, ਉਹ ਵਾਲੀ ਗੱਲ ਹੀ ਭਗਵੰਤ ਮਾਨ 'ਤੇ ਢੁੱਕਦੀ ਹੈ, ਕਿਉਂਕਿ ਇਹ ਪਹਿਲਾਂ ਤੋਂ ਹੀ ਕਮੇਡੀਅਨ ਰਿਹਾ ਹੈ।
ਇੱਕ ਵਾਰ ਇਹਨਾਂ ਦਾ ਇੱਕ ਛੋਟਾ ਜਿਹਾ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋਇਆ ਸੀਗਾ। ਭਗਵੰਤ ਮਾਨ ਨੂੰ ਇੱਕ ਬੈਂਕ ਤੋਂ ਫੋਨ ਆਉਂਦਾ, ਉਹ ਮੈਡਮ ਫੋਨ ਕਰਦੀ ਆ, ਉਹ ਕਹਿੰਦੀ ਮੈਂ ICICI ਤੋਂ ਬੋਲਦੀ ਹਾਂ। ਇਹ ਭਗਵੰਤ ਮਗਰੋਂ ਜਵਾਬ ਦਿੰਦਾ, ICIC ਕੋਈ ਆਇਆ ਤਾਂ ਹੈ ਨਹੀਂ ਮੇਰੀ, ਕਹਿੰਦਾ ਭੂਆ ਜ਼ਰੂਰ ਆਈ ਸੀਗੀ। ਇਹ ਜਾਣੇ ਕਿ ਹਰ ਇੱਕ ਨੂੰ ਹੀ ਪਹਿਲਾਂ ਤੋਂ ਹੀ ਮਜ਼ਾਕ ਮਸ਼ਕਰੀਆਂ ਹੀ ਕਰਦਾ ਰਹਿੰਦਾ ਸੀ, ਲੋਕਾਂ ਨੂੰ ਹਸਾਉਂਦਾ ਰਹਿੰਦਾ ਸੀ। ਇਹਦੇ ਵਿੱਚ ਇਹ ਵੀ ਆਉਂਦਾ ਹੈਗਾ, ਜਿਵੇਂ ਪਹਿਲਾਂ ਇਹ ਵਿਅੰਗ ਕੱਸਦਾ ਸੀਗਾ ਪੰਜਾਬ ਰਾਜ ਬਿਜਲੀ ਬੋਰਡ 'ਤੇ, ਜਿਵੇਂ ਕਿ ਪਿੰਡਾਂ ਦੇ ਵਿੱਚ 24-24 ਘੰਟੇ ਬਿਜਲੀ ਨਹੀਂ ਆਉਂਦੀ, ਅਖੇ ਪਿੰਡਾਂ ਦੀਆਂ ਬੁੜੀਆਂ ਤਾਰਾਂ ਦੇ ਉੱਤੇ ਕੱਪੜੇ ਸੁੱਕਣੇ ਪਾ ਦਿੰਦੀਆਂ ਸਨ। ਅੱਜ ਮੁੱਖ ਮੰਤਰੀ ਹੋਣ ਦੇ ਨਾਤੇ ਅੱਜ ਇਸ ਨੂੰ ਪਤਾ ਲੱਗਦਾ ਹੈ ਕਿ ਕਿਵੇਂ ਕਿਸੇ ਨਾਲ ਮਜ਼ਾਕ ਕਰੀਦਾ ਹੁੰਦਾ ਹੈਗਾ। ਜਦੋਂ ਅੱਜ ਸਿਰ 'ਤੇ ਪਈ ਆ ਪੰਜਾਬ ਦੀ ਜ਼ਿੰਮੇਵਾਰੀ ਸਿਰ 'ਤੇ ਪਈ ਹੈ ਅਤੇ ਬੜੇ ਬੜੇ ਵਾਅਦੇ ਕੀਤੇ ਸੀਗੇ ਅਤੇ ਅੱਜ ਪੱਤਰਕਾਰਾਂ ਦੇ ਸਾਹਮਣੇ ਆਉਣ ਤੋਂ ਵੀ ਡਰਦਾ ਹੈ, ਕੰਨੀ ਕਤਰਾਉਂਦਾ ਹੈ, ਮੀਡੀਏ ਦੇ ਵਿੱਚ ਆਉਣ ਤੋਂ ਵੀ ਕੰਨੀ ਕਤਰਾਉਂਦਾ ਹੈ, ਕਿਉਂਕਿ ਲੋਕ ਸਵਾਲ ਪੁੱਛਦੇ ਹਨ। ਬਹੁਤ ਸਾਰੀਆਂ ਇਹਨਾਂ ਨੇ ਵਾਅਦੇ ਕੀਤੇ ਸੀ, ਮੰਗਾਂ ਸੀ ਜਿਹੜੀਆਂ ਅੱਜ ਤੱਕ ਪੂਰੀਆਂ ਨਹੀਂ ਕਰ ਸਕੇ। ਅਸੀਂ ਪੰਜਾਬ ਦੇ ਲੋਕਾਂ ਦੀ ਗੱਲ ਕਰਦੇ ਹਾਂ, ਕਿਉਂਕਿ ਪੰਜਾਬ ਦੇ ਲੋਕ ਅੱਜ ਹਰ ਪੱਖੋਂ ਦੁਖੀ ਹਨ, ਕਿਉਂਕਿ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਬਹੁਤ ਜ਼ਿਆਦਾ ਹੈ, ਮਹਿੰਗਾਈ ਵੱਧ ਰਹੀ ਹੈ, ਅਮੀਰੀ ਗਰੀਬੀ ਦਾ ਪਾੜਾ ਵੱਧ ਰਿਹਾ ਹੈ। ਅੱਜ ਪੂਰੇ ਪੰਜਾਬ ਦੇ ਵਿੱਚ ਚਿੱਟੇ ਦਾ, ਨਸ਼ਿਆਂ ਦਾ ਬੋਲਬਾਲਾ ਹੈ। ਅੱਜ ਪੰਜਾਬ ਦੇ ਵਿੱਚ ਕਤਲੋ ਗਾਰਤ ਵੀ ਚੱਲ ਰਹੀ ਹੈ। ਕਿਵੇਂ ਮੁਕਾਬਲੇ ਹੋ ਰਹੇ ਪੁਲਿਸ ਦੇ ਗੈਂਗਸਟਰਾਂ ਦੇ ਨਾਲ, ਅਤੇ ਅੱਜ ਕੋਈ ਵੀ ਕਿਸੇ ਦੀ ਸਿਕਿਉਰਿਟੀ ਹੀ ਨਹੀਂ ਹੈਗੀ, ਕੋਈ ਵੀ ਕਿਸੇ ਨੂੰ ਵੀ ਕਿਸੇ ਸਮੇਂ ਗੋਲੀ ਮਾਰ ਦਿੰਦਾ ਹੈ। ਜਾਣੀ ਕਿ ਪੰਜਾਬ ਸਰਕਾਰ ਦਾ, ਪ੍ਰਸ਼ਾਸਨ ਦਾ ਪੰਜਾਬ ਦੇ ਉੱਤੇ ਕੋਈ ਕੰਟਰੋਲ ਹੀ ਹੈ ਨਹੀਂ। Tringle Party Of Punjab ਜਿਹੜੀ ਕਿ ਅਕਸਰ ਕਹਿੰਦੀ ਹੈ ਕਿ ਜਦੋਂ ਦੇਸ਼ ਆਜ਼ਾਦ ਹੋਇਆ ਸੀ ਉਦੋਂ ਤੋਂ ਹੀ ਮੈਨੇਜਮੈਂਟ ਚਾਹੀਦੀ ਸੀ, ਹਰ ਚੀਜ਼ ਮੈਨੇਜਮੈਂਟ ਦੇ ਅਕੋਰਡਿੰਗ ਬਣਾਉਣੀ ਚਾਹੀਦੀ ਸੀ, ਚਾਹੇ ਸ਼ਹਿਰ ਸਥਾਪਿਤ ਕਰਨੇ ਆ, ਪਿੰਡਾਂ ਦੀ ਉਸਾਰੀ ਕਰਨੀ ਹੈ, ਸੜਕਾਂ ਦੀ ਉਸਾਰੀ ਕਰਨੀ ਹੈ, ਸਕੂਲ ਕਾਲਜ ਬਣਾਉਣੇ ਆ, ਸਾਫ਼ ਸਫਾਈ ਦਾ ਪ੍ਰਬੰਧ ਕਰਨਾ। ਹੁਣ ਤੱਕ ਨਾ ਸੈਂਟਰ ਸਰਕਾਰ ਨੇ ਜ਼ਿੰਮੇਵਾਰੀ ਸਮਝੀ ਆ, ਨਾ ਹੀ ਸਟੇਟ ਗੌਰਮੈਂਟ ਨੇ ਜ਼ਿੰਮੇਵਾਰੀ ਸਮਝੀ ਆ। ਅੱਜ ਪਿੰਡਾਂ ਦੇ ਵਿੱਚ ਆਲੇ ਦੁਆਲੇ ਸੜਕਾਂ 'ਤੇ, ਸ਼ਹਿਰਾਂ ਦੇ ਵਿੱਚ ਕਿੰਨੀ ਗੰਦਗੀ ਦੇ ਢੇਰ ਲੱਗੇ ਹੋਏ ਹਨ ਅਤੇ ਬਿਮਾਰੀਆਂ ਫੈਲ ਰਹੀਆਂ ਹਨ। ਅੱਜ ਤੱਕ ਸਰਕਾਰਾਂ ਕੋਈ ਵੀ ਪ੍ਰਬੰਧ ਨਹੀਂ ਕਰ ਸਕੀਆਂ। Tringle Party Of Punjab ਇਹੀ ਕਹਿੰਦੀ ਹੈ ਕਿ ਪਿੰਡਾਂ ਦਾ ਦੁਬਾਰਾ ਨਿਰਮਾਣ ਕੀਤਾ ਜਾਊਗਾ, ਸ਼ਹਿਰਾਂ ਦਾ ਕੀਤਾ ਜਾਊਗਾ, ਹਰ ਚੀਜ਼ ਮੈਨੇਜਮੈਂਟ ਦੇ ਵਿੱਚ ਲਿਆਂਦੀ ਜਾਊਗੀ, ਟਰੈਫਿਕ ਕੰਟਰੋਲ ਕੀਤਾ ਜਾਊਗਾ, ਸੜਕਾਂ ਵਧੀਆ ਤਰੀਕੇ ਨਾਲ ਬਣਾਈਆਂ ਜਾਣਗੀਆਂ, ਫੁੱਟਪਾਥ ਬਣਾਏ ਜਾਣਗੇ। ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜੋ ਪ੍ਰਦੂਸ਼ਿਤ ਪਾਣੀ ਹੈ, ਬਿਮਾਰੀਆਂ ਫੈਲਾ ਰਿਹਾ ਹੈਗਾ, ਉਹਨਾਂ ਦਾ ਵੀ ਹੱਲ ਕੀਤਾ ਜਾਊਗਾ। ਅਸੀਂ ਪੰਜਾਬ ਦੇ ਲੋਕਾਂ ਨੂੰ ਇਹੀ ਵਾਰ-ਵਾਰ ਕਹਿੰਦੇ ਹਾਂ ਵੀ ਤੁਸੀਂ Tringle Party Of Punjab ਦੇ ਏਜੰਡਿਆਂ ਬਾਰੇ ਹਰ ਇੱਕ ਨੂੰ ਦੱਸੋ, ਸ਼ੇਅਰ ਕਰੋ ਆਂਢੀਆਂ ਗੁਆਂਢੀਆਂ ਦੇ ਨਾਲ, ਦੋਸਤਾਂ ਮਿੱਤਰਾਂ ਦੇ ਨਾਲ, ਰਿਸ਼ਤੇਦਾਰਾਂ ਦੇ ਨਾਲ, ਵਿਦੇਸ਼ਾਂ ਵਿੱਚ ਬੈਠੇ ਸਾਡੇ ਰਿਸ਼ਤੇਦਾਰ ਉਹਨਾਂ ਨਾਲ ਵੀ ਤੁਸੀਂ ਸ਼ੇਅਰ ਕਰੋ, ਕਿਉਂਕਿ 2027 ਦੇ ਵਿਧਾਨ ਸਭਾ ਦੀਆਂ ਚੋਣਾਂ ਆ ਰਹੀਆਂ ਹਨ, ਜਿਹਦੇ ਵਿੱਚ ਅਸੀਂ ਸਾਰੇ ਰਲ ਕੇ, ਜਿਵੇਂ ਕਿ ਕਿਸਾਨ ਹੈ, ਮਜ਼ਦੂਰ ਆ, ਛੋਟੇ ਦੇ ਰਲ ਕੇ ਅਸੀਂ ਆਪਣੀ ਸਰਕਾਰ ਬਣਾਈਏ, ਤਾਂ ਜੋ ਅਸੀਂ ਪੂਰੇ ਪੰਜਾਬ ਦੇ ਵਿੱਚ ਮੈਨੇਜਮੈਂਟ ਦੇ ਰਾਹੀਂ ਪੰਜਾਬ ਦੀ ਕਾਇਆ ਕਲਪ ਕਰ ਸਕੀਏ, ਡਿਸਿਪਲਨ ਲਿਆਈਏ ਸਾਰਿਆਂ ਦੇ ਵਿੱਚ। ਜਿਵੇਂ ਕਿ ਯੂਨਿਟੀ ਆਫ ਪੰਜਾਬ ਦੀ ਗੱਲ ਕਰੀਏ ਅਸੀਂ, ਜਿਹੜੀ ਟ੍ਰਾਇੰਗਲ ਪਾਰਟੀ ਦੀ ਸੋਚ ਹੈ, ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਪੂਰੀ ਦੁਨੀਆ ਤੱਕ ਲੈ ਕੇ ਜਾਣਾ, ਜਿਹਦੇ ਵਿੱਚ ਅਸੀਂ ਇਹ ਵੀ ਕਹਿੰਦੇ ਹਰ ਇੱਕ ਨੂੰ ਆਧੁਨਿਕ ਸਹੂਲਤਾਂ ਨਾਲ ਘਰ ਬਣਾ ਕੇ ਦਿੱਤੇ ਜਾਣਗੇ, 18 ਸਾਲ ਤੋਂ ਪਲੱਸ ਹਰ ਇੱਕ ਨੂੰ ਐਜੂਕੇਸ਼ਨ ਫਰੀ ਦਿੱਤੀ ਜਾਊਗੀ, ਲਾਈਫ ਟਾਈਮ ਸਿਹਤ ਸਹੂਲਤਾਂ ਮਿਲਣਗੀਆਂ, 70 ਸਾਲ ਤੋਂ ਪਲੱਸ ਦੇ ਬਜ਼ੁਰਗਾਂ ਨੂੰ 20,000 ਰੁਪਈਆ ਪੈਨਸ਼ਨ ਦਿੱਤੀ ਜਾਊਗੀ। ਮਜ਼ਦੂਰ ਦੀ ਦਿਹਾੜੀ 1600 ਰੁਪਏ ਕੀਤੀ ਜਾਊਗੀ। ਸਕਿੱਲ ਦੇ ਅਕੋਰਡਿੰਗ ਹਰ ਇੱਕ ਦੀ ਸੈਲਰੀ 1 ਲੱਖ ਤੋਂ ਲੈ ਕੇ 2.5 ਲੱਖ ਤੱਕ ਹੋਵੇਗੀ, ਚਾਹੇ ਉਹ ਸਰਕਾਰੀ ਜੋਬ ਕਰਦਾ, ਚਾਹੇ ਪ੍ਰਾਈਵੇਟ। ਇਸੇ ਹੀ ਤਰ੍ਹਾਂ ਪੰਜਾਬ ਦੇ ਵਿੱਚ ਕਿਸਾਨਾਂ ਨੂੰ ਵੀ ਅਸੀਂ ਵਾਰ-ਵਾਰ ਇਹੀ ਕਹਿੰਦੇ ਹਾਂ, ਕਿਉਂਕਿ ਧਰਨੇ, ਰੋਸ ਮੁਜ਼ਾਹਰੇ, ਮਰਨ ਵਰਤ ਇਹ ਕੋਈ ਪੱਕਾ ਹੱਲ ਨਹੀਂ ਹੈ। ਇਹ ਇੱਕ ਟੈਂਪਰੇਰੀ ਹੱਲ ਹੀ ਹੈ, ਜਿਹੜਾ ਕਿ ਕਿਸਾਨ ਵੀ ਦੁਖੀ ਹਨ, ਸਰਕਾਰਾਂ ਵੀ ਪਰੇਸ਼ਾਨ ਹਨ, ਜਿਹਦੇ ਵਿੱਚ ਅਸੀਂ ਇੱਕ ਵਧੀਆ ਸਿਸਟਮੈਟਿਕ ਢੰਗ ਦੇ ਨਾਲ, ਮੈਨੇਜਮੈਂਟ ਦੇ ਨਾਲ 13,000 ਪਿੰਡਾਂ ਦੇ ਵਧੀਆ ਤਰੀਕੇ ਨਾਲ ਖੇਤੀਬਾੜੀ ਕਰਕੇ ਅਸੀਂ ਆਪਣੀ ਜ਼ਿੰਦਗੀ ਵਧੀਆ ਤਰੀਕੇ ਨਾਲ ਜਿਉਂ ਸਕਦੇ ਹਾਂ, ਇਨਕਮ ਵਧਾ ਸਕਦੇ ਹਾਂ। ਜਿਹਦੇ ਵਿੱਚ Tringle Party Of Punjab ਇਹ ਵੀ ਕਹਿੰਦੀ ਹੈ, ਕਿਉਂਕਿ ਪੰਜਾਬ ਦੇ ਲੋਕਾਂ ਨੂੰ, ਪੰਜਾਬ ਸਰਕਾਰ ਨੂੰ ਸੈਂਟਰ ਸਰਕਾਰ 'ਤੇ ਨਿਰਭਰ ਨਹੀਂ ਰਹਿਣਾ ਚਾਹੀਦਾ, ਕਿਉਂਕਿ ਸੈਂਟਰ ਸਰਕਾਰ 'ਤੇ ਹੀ ਨਿਰਭਰ ਹੁੰਦੇ ਹਾਂ, ਓਨਾ ਹੀ ਸਾਡਾ ਪੰਜਾਬ ਕਮਜ਼ੋਰ ਹੁੰਦਾ ਜਾਂਦਾ ਹੈਗਾ, ਕਿਉਂਕਿ ਅਸੀਂ ਇਨਕਮ ਟੈਕਸ ਭਰਦੇ ਹਾਂ, GST ਭਰਦੇ ਹਾਂ ਅਤੇ ਸੈਂਟਰ ਨੂੰ ਵੀ ਉਹਦੇ ਵਿੱਚੋਂ GST ਵੀ ਜਾਂਦੀ ਹੈ, ਇਨਕਮ ਟੈਕਸ ਵੀ ਜਾਂਦਾ ਹੈ, ਹੋਰ ਬਹੁਤ ਸਾਰੇ ਟੈਕਸ ਹਨ, ਟੋਲ ਟੈਕਸ ਵੀ ਹੈ, ਰੋਡ ਟੈਕਸ ਹੈ, ਹੋਰ ਬਹੁਤ ਸਾਰੇ ਟੈਕਸ ਹਨ। ਇਹਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਅਸੀਂ ਇਹੀ ਕਹਿੰਦੇ ਹਾਂ, ਤੁਸੀਂ Tringle Party Of Punjab ਦੇ ਤੁਸੀਂ ਮੈਂਬਰ ਬਣੋ, ਜੁਆਇਨ ਕਰੋ, ਤਾਂ ਜੋ ਸਾਰੀਆਂ ਸਮੱਸਿਆਵਾਂ ਦਾ ਹੱਲ ਹੋ ਸਕੇ। ਵਧੇਰੇ ਜਾਣਕਾਰੀ ਲੈਣ ਲਈ ਤੁਸੀਂ ਹੇਠ ਲਿਖੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ ਜਾਂ ਤੁਸੀਂ ਸਾਡੇ ਦਫ਼ਤਰ ਵਿੱਚ ਆ ਸਕਦੇ ਹੋ। ਸਾਡਾ YouTube channel Triangle Party Punjab, ਸੋਹਣਾ ਪੰਜਾਬ ਫੇਸਬੁੱਕ ਪੇਜ ਵੀ ਹੈ। ਤੁਸੀਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫਾਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਸਾਡੇ ਏਜੰਡਿਆਂ ਬਾਰੇ ਨਵੀਂ ਇਨਫੋਰਮੇਸ਼ਨ ਦੀ ਵੀਡੀਓ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।